ਇਹ ਬੰਦਿਆਂ ਦੀ ਆਵਾਜ਼ ਬੰਦ ਕਰਦੇ ਆ। ਪਹਿਲਾਂ ਸਰਕਾਰਾਂ ਬਹੁਤ ਦੇਖੀਆਂ ਨੇ, ਬਹੁਤ ਤਰ੍ਹਾਂ ਦੀਆਂ ਸਰਕਾਰਾਂ ਦੇ ਜ਼ੁਲਮ ਦੇਖੇ ਨੇ, ਬੇਅੰਤ ਸਿੰਘ ਵਰਗੇ ਬੁੱਚੜ ਮੁੱਖ ਮੰਤਰੀ ਦੇਖੇ ਨੇ, ਲੇਕਿਨ ਇਹਨਾਂ ਵਰਗਾ ਪਹਿਲੀ ਦਫਾ ਦੇਖਿਆ ਜਿਹੜੇ ਬੋਲਣ ਵਾਲਿਆਂ ਤੋਂ ਡਰਦੇ ਨੇ। ਜੇ ਕੋਈ ਆਮ ਪੇਜ ਚਲਾਉਂਦਾ ਹੈ, ਕੋਈ ਚੈਨਲ ਚਲਾਉਂਦਾ ਹੈ, ਉਹਨਾਂ ਦੇ ਪੇਜਾਂ ਨੂੰ ਬੰਦ ਕਰਨ ਤੱਕ ਜਾਂਦੇ ਨੇ। ਪਰ ਪਿੱਛੇ ਨਿਗਾਹ ਮਾਰ ਕੇ ਦੇਖੋ, ਦੀਪ ਸਿੱਧੂ ਕਿਉਂ ਖਤਮ ਕੀਤਾ? ਦੀਪ ਸਿੱਧੂ ਵੀ ਲੋਕਾਂ ਦੀ ਆਵਾਜ਼ ਸੀ, ਉਹ ਵੀ ਲੋਕਾਂ ਦੀ ਗੱਲ ਆਪਣੀ ਜ਼ਬਾਨ ਦੇ ਰਾਹੀਂ ਪਹੁੰਚਾਉਂਦਾ ਸੀ। ਉਹਦੀ ਆਵਾਜ਼ ਤੋਂ ਵੀ ਇਹਨਾਂ ਨੂੰ ਡਰ ਲੱਗਦਾ ਸੀ। ਜਿਹੜਾ ਸਿੱਧੂ ਮੂਸੇਵਾਲਾ, ਉਹ ਨੌਜਵਾਨ ਕਿਉਂ ਖਤਮ ਕੀਤਾ? ਜਿੰਨਾ ਚਿਰ ਆਮ ਗੀਤ ਗਾਉਂਦਾ ਸੀ ਉਦੋਂ ਕੋਈ ਡਰ ਨਹੀਂ ਸੀ ਲੱਗਦਾ। ਜਦੋਂ ਤੇ ਉਹਦੇ ਗੀਤ ਲੋਕਾਂ ਦੀ ਆਵਾਜ਼ ਬਣਨ ਲੱਗੇ, ਜਦੋਂ ਉਹਦੇ ਗੀਤ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਆਵਾਜ਼ ਬਣਨ ਲੱਗੇ, ਤਾਂ ਉਹਦੀ ਆਵਾਜ਼ ਨੂੰ ਵੀ ਬੰਦ ਕਰ ਦਿੱਤਾ ਗਿਆ। ਇਸ ਤਰ੍ਹਾਂ ਦੇ ਅਨੇਕਾਂ ਆਮਕੀਆਂ ਵਰਗੇ ਨੌਜਵਾਨ, ਸੁਖਵਿੰਦਰ ਸਿੰਘ ਕਲਕੱਤੇ ਵਰਗੇ ਨੌਜਵਾਨ, ਇਹ ਆਮ ਕਤਲ ਨਹੀਂ ਹੈਗੇ, ਇਹ ਆਵਾਜ਼ ਬੰਦ ਕਰਨ ਦੀ ਖਾਤਰ ਕੀਤਾ ਜਾ ਰਿਹਾ। ਮੈਂ ਆਪਣੇ ਪਿੰਡ ਦਾ ਚੌਥੀ ਵਾਰ ਸਰਪੰਚ ਬਣਿਆ, 15 ਸਾਲ ਪਹਿਲਾਂ ਸਰਪੰਚੀ ਕੀਤੀ ਆ, ਸਿੱਧਾ ਬੇਅੰਤ ਸਿੰਘ ਨਾਲ ਟੱਕਰ ਲਈ, ਲੇਕਿਨ ਕਦੇ ਇੰਨੀ ਬਰੀਕੀ ਨਾਲ ਸਾਨੂੰ ਤੰਗ ਨਹੀਂ ਕੀਤਾ ਜਿੰਨਾ ਹੁਣ ਕੀਤਾ ਜਾਂਦਾ ਹੈ। ਆ ਜਿਹੜੇ ਨਸ਼ਿਆਂ ਵਿਰੁੱਧ ਜੰਗ ਪਤਾ ਨਹੀਂ ਕੀ ਕੁਝ ਬੋਲ ਕੇ ਕਰਦੇ ਆ, ਸਾਨੂੰ ਫਾਰਮ ਭੇਜੇ ਜਾਂਦੇ ਆ ਕਿ ਆ ਫਾਰਮਾਂ ਨੂੰ ਭਰ ਕੇ ਭੇਜੋ। ਫਾਰਮਾਂ ਤੇ ਕੀ ਲਿਖਿਆ ਹੁੰਦਾ ਹੈ ਕਿ ਸਾਡੇ ਪਿੰਡ ਦੇ ਵਿੱਚ ਕੋਈ ਨੌਜਵਾਨ ਨਸ਼ਾ ਨਹੀਂ ਕਰਦਾ, ਸਾਡੇ ਪਿੰਡ ਵਿੱਚ ਕੋਈ ਨਸ਼ਾ ਨਹੀਂ ਵੇਚਦਾ। ਜਦੋਂ ਅਸੀਂ ਜਵਾਬ ਦਿੱਤਾ ਕਿ ਅਸੀਂ ਕਿਉਂ ਲਿਖ ਕੇ ਦਈਏ, ਜਦੋਂ ਕਿ ਸਰੇਆਮ ਨਸ਼ੇ ਵਿਕਦੇ ਨੇ, ਸਰੇਆਮ ਲੋਕ ਨਸ਼ਾ ਖਾਂਦੇ ਨੇ, ਤਾਂ ਦੂਜਾ ਫਾਰਮ ਸਾਡੇ ਅੱਗੇ ਰੱਖਿਆ ਗਿਆ, ਆਹ ਫਾਰਮ ਭਰ ਕੇ ਦਿਓ, ਜਿਹਦੇ ਤੇ ਲਿਖਿਆ ਸੀ ਕਿ ਕਿਹੜਾ ਨੌਜਵਾਨ ਨਸ਼ਾ ਖਾਂਦਾ ਹੈ, ਕਿੰਨੀ ਮਾਤਰਾ ਦੇ ਵਿੱਚ ਖਾਂਦਾ ਹੈ, ਕਿਹੜਾ ਨਸ਼ਾ ਖਾਂਦਾ ਹੈ, ਕਿੱਥੋਂ ਖਰੀਦ ਕੇ ਲੈ ਕੇ ਆਉਂਦਾ ਹੈ, ਕੌਣ ਵੇਚਦਾ ਹੈ। ਇਹ ਕੰਮ ਸਰਪੰਚ ਦਾ ਹੈ। ਕਾਰਨ ਕੀ? ਡਾਟਾ ਪੇਸ਼ ਕਰਨਾ ਸੀ ਕਿ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਨੇ ਲਿਖ ਕੇ ਦਿੱਤਾ ਕਿ ਸਾਡੇ ਪਿੰਡ ਵਿੱਚ ਨਸ਼ਾ ਨਹੀਂ ਵਿਕਦਾ। ਇਹ ਡਾਟੇ ਪੰਜਾਬ ਦੇ ਵਿੱਚੋਂ ਇਕੱਠੇ ਕਰਕੇ ਗੁਜਰਾਤ ਦੇ ਵਿੱਚ ਜਿੱਥੇ ਜਿੱਥੇ ਚੋਣਾਂ ਹੋਣੀਆਂ ਨੇ ਉੱਥੇ ਡਾਟੇ ਭੇਜੇ ਜਾਂਦੇ ਨੇ, ਇਸ ਤਰ੍ਹਾਂ ਦੇ ਬਣਾਵਟੀ ਡਾਟੇ। ਲੇਕਿਨ ਦੋਸਤੋ, ਇਹ ਚੀਜ਼ਾਂ ਨੇ ਜਿਹੜੀਆਂ ਇਹ ਜੋ ਮਰਜ਼ੀ ਕੁਝ ਕਰ ਲੈਣ, ਪਰ ਜੇ ਤੁਸੀਂ ਇਕੱਠੇ ਹੋ ਜਾਵੋਗੇ ਨਾ, ਤਾਂ ਕੋਈ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਰਹਿ ਗਿਆ ਸਾਲ, 6 ਮਹੀਨਿਆਂ ਤੋਂ ਪਹਿਲਾਂ ਖਤਮ ਹੋ ਜਾਂਦੀ ਹੈ ਗੱਲ। ਮੈਂ ਖੁਦ ਵੀ ਆਪਣਾ ਪੇਜ ਚਲਾਉਣਾ, ਚੈਨਲ ਚਲਾਉਣਾ। ਆ ਭਾਨਾ ਸਿੱਧੂ ਬੈਠਾ, ਜਦੋਂ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ, ਇਹਦੇ ਹੱਕ ਵਿੱਚ ਮੈਂ ਦੋ ਵੀਡੀਓ ਪਾਈਆਂ। ਮੈਨੂੰ ਡੀਐਸਪੀ ਨੇ ਸੱਦ ਕੇ ਕਿਹਾ, "ਸਰਪੰਚ, ਤੂੰ ਬਿਜ਼ਨਸਮੈਨ ਹੈ, ਤੂੰ ਕਾਰੋਬਾਰੀ ਹੈ, ਤੂੰ ਨਾ ਇਹਨਾਂ ਦੇ ਹੱਕ ਵਿੱਚ ਬੋਲ।" ਮੈਂ ਕਿਹਾ, "ਕਿਉਂ? ਮੈਂ ਪੰਜਾਬ ਦਾ ਵਾਸੀ ਨਹੀਂ? ਮੈਂ ਪੰਜਾਬੀ ਨਹੀਂ? ਮੇਰੀਆਂ ਰਗਾਂ ਦੇ ਵਿੱਚ ਪੰਜਾਬੀ ਖੂਨ ਨਹੀਂ ਦੌੜਦਾ? ਤੁਸੀਂ ਜੋ ਕਰਨਾ ਕਰ ਲਓ, ਲੇਕਿਨ ਇਹ ਆਵਾਜ਼ ਬੰਦ ਨਹੀਂ ਹੋਵੇਗੀ।" ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਜੋ ਸੰਘਰਸ਼ ਕਰ ਰਹੇ ਹੋ, ਬਿਲਕੁਲ ਵਾਜਬ ਜਾਇਜ਼ ਕਰ ਰਹੇ ਹੋ, ਕਿਉਂਕਿ ਕਿਸੇ ਵੀ ਤਰ੍ਹਾਂ ਜਿਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ, ਉਹਨਾਂ ਨੇ ਆਪਣੇ ਤੌਰ ਤੇ ਕੇਸ ਨੂੰ ਕਲੋਜ਼ ਕਰ ਦਿੱਤਾ, ਉਹਨਾਂ ਨੇ ਆਪਣੇ ਤੌਰ ਤੇ ਕੇਸ ਨੂੰ ਖਤਮ ਕਰ ਦਿੱਤਾ ਹੈ। ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰਕੇ, ਮੈਂ ਕੱਲ੍ਹ ਉਹਨਾਂ ਦੀ ਸੁਣ ਰਿਹਾ ਸੀ ਡੀਆਈਜੀ ਦੀ, ਕਿ ਅਸੀਂ ਤਾਂ ਕੇਸ ਤਿੰਨ ਬੰਦੇ ਗ੍ਰਿਫਤਾਰ ਕਰ ਲਏ, ਲੈਣ ਦੇਣ ਦਾ ਸੀ, ਇਹ ਸਾਰਾ ਨੈਰੇਟਿਵ ਸਿਰਜਿਆ ਜਾ ਰਿਹਾ। ਲੇਕਿਨ ਜੇਕਰ ਲੋਕ ਇਕੱਠੇ ਰਹੇ, ਜੇਕਰ ਤੁਸੀਂ ਇਕੱਠੇ ਰਹੇ, ਇਹ ਆਵਾਜ਼ ਨੂੰ ਪੰਜਾਬ ਦੇ ਹਰ ਇੱਕ ਪਿੰਡ ਤੱਕ ਪਹੁੰਚਾਓ। ਔਰ ਜਿੰਨੇ ਆਗੂ ਸਾਹਿਬਾਨ ਜਿਹੜੇ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ, ਅਸੀਂ ਆਪਣੇ ਤੌਰ ਤੇ ਤੁਹਾਡਾ ਮੋਰਲੀ ਸਪੋਰਟ ਬਣਾਂਗੇ, ਲੋਕਾਂ ਦੇ ਤੌਰ ਤੇ ਤੁਹਾਡੇ ਨਾਲ ਖੜਾਂਗੇ, ਆਪਣੇ ਪਿੰਡ ਦੇ ਤੌਰ ਤੇ ਤੁਹਾਡੇ ਨਾਲ ਖੜਾਂਗੇ। ਜਿੱਥੇ ਡਿਊਟੀ ਲਾਵਾਂਗੇ, ਉੱਥੇ ਡਟ ਕੇ ਹਿੱਕ ਡਾਹ ਕੇ ਤੁਹਾਡੇ ਨਾਲ ਖੜਾਂਗੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।